ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਇੱਥੇ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਸਭ ਤੋਂ ਪਹਿਲਾਂ ਇਹੀ ਅਰਦਾਸ ਪਰਮਾਤਮਾ ਦੇ ਅੱਗੇ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਕਿਉਂਕਿ ਜੀ ਸਾਡੀ ਹਾਲ ਚਾਲ ਤੁਹਾਨੂੰ ਪਤਾ ਲੱਗ ਜਾਂਦਾ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਨੇ, ਮੇਰੀ ਪਿਆਰੀ ਜੀ YouTube family ਆ, ਹੈ ਨਾ, ਮੈਨੂੰ ਨਹੀਂ ਉਹਨਾਂ ਦਾ ਹਾਲ ਦਾ ਪਤਾ ਲੱਗਦਾ, ਹੈ ਨਾ। ਬਸ ਇਸੇ ਕਰਕੇ ਜੀ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਸਭ ਨੂੰ ਹੱਸਦੇ ਵਸਦੇ ਰੱਖਣ, ਖੁਸ਼ ਰੱਖਣ। ਸਬਸਕ੍ਰਾਈਬ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਵੀ ਕੀਤਾ ਹੋਇਆ ਅਤੇ ਜਿਨ੍ਹਾਂ ਨੇ ਨਹੀਂ ਵੀ ਕੀਤਾ ਹੋਇਆ ਪਰ ਫਿਰ ਵੀ ਮੇਰੇ ਬਲੌਗ ਦੇਖਦੇ ਨੇ, ਪਰਮਾਤਮਾ ਸਭ ਨੂੰ ਖੁਸ਼ ਰੱਖਣ ਜੀ। ਤੁਹਾਡੇ ਅੱਗੇ ਇਹ ਰਿਕੁਐਸਟ ਹੈ ਵੀ ਤੁਸੀਂ ਮੇਰੇ ਬਲੌਗਸ ਦੇਖਦੇ ਹੋ, ਹੈ ਨਾ, ਫੁੱਲ ਵਾਚ ਕਰਦੇ ਹੋ, ਪਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੈਗਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਵੀ ਆਪਣੀ YouTube family ਹੋਰ ਵੱਡੀ ਹੋ ਜਾਵੇ, ਹੈ ਨਾ। ਤੁਹਾਡੇ ਸਾਰਿਆਂ ਦੇ ਸਪੋਰਟ ਸਦਕਾ ਹੀ ਹੈ ਜੀ ਇਹ। ਜੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੈਂ ਕੀ ਕੰਮ ਕਰਨ ਲੱਗੀ ਸੀ ਇੱਥੇ। ਇੱਥੇ ਫਤਿਹ ਨੇ ਜਾਣਾ ਸੀ ਜੀ ਟਿਊਸ਼ਨ, ਟਾਈਮ ਹੈਗਾ ਸੀ ਅੱਠ ਕੁ ਵਜੇ ਦਾ, ਕਿਉਂਕਿ ਸਾਨੂੰ ਇਹ ਹੋ ਜਾਂਦਾ ਵੀ ਛੁੱਟੀ ਵਾਲੇ ਦਿਨ ਵੈਸੇ ਵੀ ਅਸੀਂ ਮਤਲਬ ਰੋ ਜਿਹੜਾ ਬ੍ਰੇਕਫਾਸਟ ਆ ਥੋੜ੍ਹਾ ਲੇਟ ਕਰਦੇ ਹਾਂ, ਹੈ ਨਾ। ਚਲੋ ਹਰ ਇੱਕ ਦੀ ਆਪਦੀ ਆਪਦੀ ਮਤਲਬ ਮੋਰਨਿੰਗ ਰੂਟੀਨ ਬਣੀ ਹੋਈ ਆ। ਅਸੀਂ ਥੋੜ੍ਹਾ ਜਿਹਾ ਸਾਡੇ ਬ੍ਰੇਕਫਾਸਟ ਲੇਟ ਹੁੰਦਾ ਹੈ, ਉਹਦੇ ਕਰਕੇ ਹਜੇ ਰੋਟੀ ਬਣਾਉਣੀ ਸੀ। ਵੈਸੇ ਵੀ ਮੈਨੂੰ ਚਲੋ ਇਹ ਹੁੰਦਾ ਵੀ ਬੱਚੇ ਨੂੰ ਥੋੜ੍ਹੀ ਜਿਹੀ ਹੈਲਥੀ ਡਾਈਟ ਦਿੱਤੀ ਜਾਵੇ, ਹੈ ਨਾ, ਬਹਾਨਾ ਜਿਹਾ ਇੱਕ ਹੋ ਜਾਂਦਾ ਇਹ ਚੀਜ਼ ਦਾ। ਉਹਨੂੰ ਮੈਂ ਲੱਗੀ ਸੀ ਬੇਸਣ ਦੇ ਪੂੜੇ ਬਣਾਉਣ। ਜਿਹੜੇ ਮੇਰੇ ਪੁਰਾਣੇ ਵਿਊਅਰਸ ਨੇ ਉਹਨਾਂ ਨੂੰ ਪਤਾ ਹੈ ਵੀ ਕਿਵੇਂ ਬਣਾਉਂਦੀ ਹੁੰਦੀ ਮੈਂ, ਪਰ ਜਿਹੜੇ ਨਵੀਂ ਆਪਣੇ ਨਾਲ ਜੁੜੇ ਨੇ ਉਹਨਾਂ ਨੂੰ ਬਸ ਇੱਕ ਵਾਰੀ ਮੈਂ ਰਿਪੀਟ ਕਰ ਦਿੰਦੀ ਹਾਂ ਜੀ। ਇਹ ਬੇਸਣ ਸੀ, ਇਹਦੇ ਵਿੱਚ ਕੜ੍ਹੀ ਪੱਤਾ ਪਾਇਆ ਸੀ, ਲੂਣ ਮਿਰਚ, ਥੋੜ੍ਹੀ ਜਿਹੀ ਹਲਦੀ, ਉਹ ਪਾ ਕੇ ਸਾਰਾ ਕੁਛ, ਹੈ ਨਾ, ਵੀ ਕੜ੍ਹੀ ਪੱਤਾ ਵੀ ਬਰੀਕ ਕੱਟ ਕੇ ਪਾਇਆ ਸੀ। ਉਹ ਨਾਲੇ ਤਾਂ ਥੋੜ੍ਹਾ ਜਿਹੀ ਹਰੇਵਾਈ ਜਿਹੀ ਦਿਖਦੀ ਹੈ ਵਿੱਚ, ਨਾਲੇ ਉਹਦਾ ਟੇਸਟ ਵੱਧ ਜਾਂਦਾ ਜੀ, ਨਾਲੇ ਚਲੋ ਇੱਕ ਵੀ ਉਹਦੇ ਬਹੁਤ ਬੈਨੀਫਿਟ ਨੇ ਆਪਣੀ ਬਾਡੀ ਲਈ। ਮੈਂ ਫਤਿਹ ਨੂੰ ਬਣਾ ਟਿਊਸ਼ਨ 'ਤੇ ਉਹਨੇ ਜਾਣਾ ਸੀ, ਉਹਦੀ ਮੋਰਨਿੰਗ ਟਾਈਮ ਦੀ ਸੀਗੀ ਟਿਊਸ਼ਨ ਟਾਈਮ। ਬਸ ਉਹਨੂੰ ਲੱਗੀ ਸੀ ਮੈਂ ਬੇਸਣ ਦਾ ਪੂੜਾ ਬਣਾਉਣ, ਕਿਉਂਕਿ ਜੀ ਇਹ ਬਾਹਲੇ ਔਖੇ ਨਹੀਂ ਹੈਗੇ, ਬਸ ਇੱਕ ਚਮਚ ਤੇਲ ਜਾਂ ਘਿਓ ਤੁਸੀਂ ਪਾ ਕੇ ਤਵੇ 'ਤੇ ਉਹ ਕਰ ਸਕਦੇ। ਜਿਹੜਾ ਪਹਿਲਾ ਪੂੜਾ ਬਣਾਉਂਦੇ ਆਪਾਂ ਉਹ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਜਿਨ੍ਹਾਂ ਨੇ ਮਤਲਬ ਪਹਿਲੀ ਵਾਰ ਬਣਾਉਣਾ ਉਹ ਉਹ ਤੋਂ ਬਾਅਦ ਫਿਰ ਸਹੀ ਬਣ ਜਾਂਦੇ ਨੇ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਬਸ ਇੱਕੋ ਸਾਈਡ ਪਾਉਣਾ ਏ, ਦੂਜੀ ਸਾਈਡ ਤਾਂ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ, ਇੱਕ ਚਮਚ ਵਿੱਚ ਬਣ ਜਾਂਦੇ ਨੇ। ਉਹਨੂੰ ਬਣਾ ਕੇ ਤੇ ਦਿੱਤਾ ਸੀਗਾ ਟਿਊਸ਼ਨ 'ਤੇ, ਉਹ ਚਲੇ ਗਿਆ ਸੀਗਾ। ਉਸ ਤੋਂ ਬਾਅਦ ਫਿਰ ਸਾਡੀ ਜੀਭ ਲਮਕ ਆਈ ਸੀਗੀ, ਹੈ ਨਾ, ਵੀ ਮੌਸਮ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਇੰਨੀ ਜ਼ਿਆਦਾ ਤੇਜ਼ ਧੁੱਪ ਨਹੀਂ ਨਿਕਲਦੀ ਹੈਗੀ, ਸਵੇਰੇ ਸਵੇਰੇ ਤਾਂ ਪੱਕਾ ਹੀ ਬੱਦਲ ਹੁੰਦਾ ਏ ਵੀ ਮੀਂਹ ਆਊ। ਫਿਰ ਸਾਨੂੰ ਇਹ ਸੀਗਾ ਵੀ ਖੀਰ ਪੂੜੇ ਬਣਾਉਂਦੇ ਹਾਂ, ਹੈ ਨਾ, ਵੀ ਮਤਲਬ ਪੂੜਿਆਂ ਦੀ ਸਲਾਹ ਹੋਈ ਸੀ, ਜਿਹੜੇ ਮਿੱਠੇ ਪੂੜੇ ਹੁੰਦੇ ਨੇ ਉਹ ਵਾਲੇ। ਤਾਂ ਕਰਕੇ ਫਿਰ ਜੇ ਖੀਰ ਬਣਾਉਂਦੇ ਸੀ ਫਿਰ ਉਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਹੋ ਜਾਣਾ ਸੀਗਾ, ਕਿਉਂਕਿ ਸਲਾਹ ਥੋੜ੍ਹੀ ਜਿਹੀ ਲੇਟ ਬਣੀ ਸੀ। ਸਾਨੂੰ ਸਾਢੇ ਕੁ ਅੱਠ ਪੌਣੇ ਨੌ ਕੁ ਤਕਰੀਬਨ ਹੋ ਗਏ ਸੀ। ਨੌ ਵਜੇ ਤੋਂ ਫਿਰ ਜੇ ਬਣਾਵਾਂਗੇ ਨਾ ਦਸ ਗਿਆਰਾਂ ਵੱਜ ਜਾਣੇ ਨੇ।
ਕਿਉਂਕਿ ਇਹ ਹੋ ਜਾਂਦਾ ਜੀ, ਜੇ ਆਪਾਂ ਰੀਝ ਜਿਹੇ ਨਾਲ ਚੀਜ਼ ਬਣਾਉਂਦੇ ਹਾਂ ਨਾ, ਉਹੀ ਟੇਸਟੀ ਬਣਦੀ ਹੈ ਨਾ। ਵੀ ਫਿਰ ਜਿਵੇਂ ਹੁਣ ਪਹਿਲਾਂ ਪਤਾ ਹੁੰਦਾ, ਫਿਰ ਥੋੜ੍ਹੇ ਜਿਹੇ ਚੌਲ ਨਾ ਦੇ ਥੋੜ੍ਹੀ ਜਿਹੀ ਦੇਰ ਪਹਿਲਾਂ ਭਿਉਂ ਦਿੰਦੇ ਹਾਂ, ਫਿਰ ਵਧੀਆ ਬਣ ਜਾਂਦੇ ਨੇ। ਬਸ ਫਿਰ ਇੱਥੇ ਸਾਨੂੰ ਇਹ ਸੀਗਾ ਅਸੀਂ ਕਿ ਵੀ ਚੱਲ ਅੱਜ ਦੁੱਧ ਦੇ ਨਾਲ ਹੀ ਖਾਂਦੇ ਹਾਂ ਅੰਬ ਦੇ ਅਚਾਰ ਨਾਲ ਪੂੜੇ, ਹੈ ਨਾ, ਵੀ ਉਹਨਾਂ ਦਾ ਬਹੁਤ ਵਧੀਆ ਟੇਸਟ ਹੁੰਦਾ, ਜਿਵੇਂ ਆਪਾਂ ਮਿੱਠੇ ਪਰੌਂਠੇ ਖਾਂਦੇ ਹੁੰਦੇ ਹਾਂ। ਫਿਰ ਮੈਂ ਮਿੱਠਾ ਆਟਾ ਘੋਲ ਕੇ, ਮੰਮੀ ਲੱਗੇ ਸੀਗੇ, ਮੰਮੀ ਕਹਿੰਦੇ ਚੱਲ ਮੈਂ ਕੱਪੜੇ ਧੋਨੀ ਨੇ ਵੀ ਜਿ ਜਿਹੜੇ ਧੋਣ ਵਾਲੇ ਨੇ। ਅਤੇ ਕਿਉਂਕਿ ਜੀ ਐਵੇਂ ਇੱਕ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਬੈਠਣ ਕਰਕੇ ਦਿੱਕਤ ਹੋ ਜਾਂਦੀ ਹੈ, ਕੁਛ ਉਹਨਾਂ ਨੂੰ ਇਹ ਹੋ ਜਾਂਦਾ ਵੀ ਜਿਵੇਂ ਕਹਿੰਦੇ ਹੁੰਦੇ ਨੇ ਕਿਸੇ ਦਾ ਠੰਡਾ ਸੁਭਾਅ, ਕਿਸੇ ਦਾ ਤੱਤਾ ਨਾ, ਵੀ ਮਤਲਬ ਜਿਵੇਂ ਮੰਮੀ ਨੂੰ ਨਾ ਜ਼ਿਆਦਾ ਟਾਈਮ ਲੱਗਦਾ ਹੋਵੇ ਕਿਸੇ ਚੀਜ਼ ਨੂੰ, ਉਹ ਥੋੜ੍ਹੀ ਜਿਹੀ ਉਹਨਾਂ ਨੂੰ ਔਖੀ ਲੱਗਦੀ ਆ। ਆਪਾਂ ਨੂੰ ਜੀ ਕੋਈ ਇਹ ਚੀਜ਼ ਦੀ ਕੋਈ ਦਿੱਕਤ ਨਹੀਂ, ਮੈਨੂੰ ਇਹ ਹੋ ਜਾਂਦਾ ਵੀ ਹਾਂ, ਖਾਣ ਵਾਲਾ ਬਸ ਇਹ ਕਹਿ ਦੇਵੇ ਵੀ ਹਾਂ ਜੀ ਬਹੁਤ ਸਵਾਦ ਬਣੇ ਨੇ ਨਾ, ਬਸ ਆਪਾਂ ਨੂੰ ਇਹੀ ਵਡਿਆਈ ਦੇ ਵਿੱਚ ਆਪਾਂ ਖੁਸ਼ ਹਾਂ ਜੀ, ਹੈ ਨਾ। ਪਰ ਟਾਈਮ ਟੂਮ ਵਾਲੇ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਪਰ ਇੱਥੇ ਜੀ ਅੱਜ ਹਵਾ ਚੱਲਦੀ ਸੀ, ਬਹੁਤ ਸੋਹਣੀ ਹਵਾ ਲੱਗਦੀ ਸੀਗੀ ਇੱਥੇ, ਤਾਂ ਹੀ ਮੈਂ ਇੱਥੇ ਲਾ ਲਈ ਬਾਲੀ ਹੋਈ ਸੀ ਚੁੱਲ੍ਹੇ 'ਚ ਅੱਗ। ਮੰਮੀ ਤਾਂ ਕਹਿੰਦੇ ਸੀ ਵੀ ਅੰਦਰ ਬਾਲ ਲਿਓ। ਬਸ ਉਸ ਤੋਂ ਬਾਅਦ ਜਿਵੇਂ ਸ਼ਾਮ ਸ਼ਾਮ ਤੱਕ ਬਸ ਕੰਮ ਕਾਰ ਚੱਲਦੇ, ਇਹ ਹੈਗਾ ਸੀ ਪੰਜ ਛੇ ਕੁ ਵਜੇ ਦਾ ਟਾਈਮ, ਪ੍ਰੋਪਰਲੀ ਮੈਨੂੰ ਯਾਦ ਨਹੀਂ ਹੈਗਾ ਵੀ ਕਿੰਨੇ ਕੁ ਵਜੇ ਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਉੱਦਣ ਭੂਆ ਜੀ ਨੂੰ ਮਿਲਾਇਆ ਸੀਗਾ ਹੈ ਨਾ, ਵੀ ਉਹ ਆਏ ਹੋਏ ਨੇ ਕਿਉਂਕਿ ਹਫ਼ਤਾ ਲਾ ਚੱਲੇ ਸੀਗੇ ਭੂਆ ਜੀ। ਚਲੋ ਜੀ ਹੈ ਨਾ, ਵੀ ਇੱਕ ਹਫ਼ਤਾ ਵੀ ਲਾ ਤਾ ਉਹ ਵੀ ਬਹੁਤ ਆ, ਹੈ ਨਾ। ਫਿਰ ਅੱਜ ਇਹ ਜਿਹੜੇ red and white T shirt ਆ, ਇਹ ਭੂਆ ਜੀ ਦਾ ਪੋਤਾ ਏ। ਇਹ ਚਿੱਟੇ ਕੁੜਤੇ ਪਜਾਮੇ ਹੈਗੇ ਨੇ ਫੁੱਫੜ ਜੀ ਸਾਡੇ, ਇਹ ਲੈਣ ਆਏ ਹੋਏ ਸੀਗੇ ਅੱਜ ਭੂਆ ਜੀ ਨੂੰ। ਭੂਆ ਜੀ ਨੇ ਜਾਣਾ ਸੀ ਅੱਜ ਸਹੁਰਿਆਂ ਨੂੰ, ਹੈਂ। ਚਲੋ ਜੀ ਹੈ ਨਾ, ਵੀ ਹਰ ਕੋਈ ਆਪਦੇ ਆਪਦੇ ਘਰੇ ਹੀ ਸੋਹਣਾ ਲੱਗਦਾ। ਚਲੋ ਇਹ ਹੋ ਜਾਂਦਾ ਵੀ ਬਹਾਨੇ ਸਿਰ ਬੰਦਾ ਛੁੱਟੀ ਦੇ ਬਹਾਨੇ ਹੈ ਨਾ ਇੱਕ ਦੋ ਦਿਨ ਚਲੋ ਰਹਿ ਜਾਂਦਾ ਹੈ ਨਾ। ਜਿਵੇਂ ਸਿਆਣੀ ਬਜ਼ੁਰਗ ਔਰਤਾਂ ਕਹਿੰਦੀਆਂ ਹੁੰਦੀਆਂ ਸੀ ਵੀ ਪਾਸਾ ਜਿਹਾ ਆ ਜਾਂਦਾ ਹੁੰਦਾ ਹੈ ਨਾ, ਵੀ ਇੱਕ ਪਾਸਾ ਤਾਂ ਰੋਟੀ ਦਾ ਵੀ ਸੜ ਜਾਂਦਾ ਹੁੰਦਾ ਹੈਂ। ਉਹ ਹੋਆ ਵੀ ਚਲੋ ਜੀ ਉਹਨਾਂ ਨੂੰ ਵੀ ਐਂ ਹੋ ਜਾਂਦਾ ਹੈ ਨਾ ਵੀ ਪੇਕੇ ਲਾ ਆਉਂਦੇ ਕੁਛ ਨਾ ਕੁਛ ਦਿਨ, ਬਸ ਐਵੇਂ ਹੀ ਚੱਲ ਜਾਂਦਾ। ਉਹ ਹੈਗੇ ਨੇ ਜੀ ਸਾਡੇ ਤਾਈ ਜੀ, ਉਹ ਭੂਆ ਜੀ ਉਹਨਾਂ ਨੂੰ ਫੜਾਉਣਾ ਸੀ, ਉਹਨਾਂ ਨੇ ਕੋਈ ਡੱਬਾ ਰਹਿ ਗਿਆ ਸੀਗਾ। ਅਤੇ ਬਸ ਜੀ ਸਾਰੀ ਫੈਮਿਲੀ ਬੈਠੀ ਸੀ ਇਕੱਠੀ ਹੋਏ, ਤੁਹਾਨੂੰ ਪਤਾ ਹੀ ਹੈ ਨਾ, ਫਿਰ ਐਂ ਹੋ ਜਾਂਦਾ। ਹੁਣ ਸਾਨੂੰ ਵੀ ਐਂ ਸੀਗਾ ਵੀ ਭੂਆ ਜੀ ਚ ਵੀ ਕਾਫੀ ਦਿਨ ਹੋ ਗਏ ਚਲਾਇਆਂ ਨੂੰ ਹੈ ਨਾ, ਵੀ ਵਧੀਆ ਰਹਿ ਗਏ। ਕੁਛ ਚਲੋ ਐਂ ਹੁੰਦਾ ਵੀ ਜਿੰਨੇ ਕੁ ਦਿਨ ਹੈ ਨਾ ਰਹਿ ਗਏ ਖੁਸ਼ ਹੋ ਕੇ, ਉਨੇ ਕੁ ਦਿਨ ਵਧੀਆ ਏ। ਬਾਕੀ ਜੀ ਧੀਆਂ ਆਪਦੇ ਘਰੇ ਹੀ ਵਧੀਆ ਲੱਗਦੀਆਂ ਨੇ ਹੈ ਨਾ। ਚਲੋ ਆਪਾਂ ਵੀ ਜਾਂਦੇ ਹਾਂ ਨਾ ਪੇਕੇ ਮਿਲਣ, ਇਹ ਚੀਜ਼ਾਂ ਦਾ ਐਂ ਹੋ ਜਾਂਦਾ ਵੀ ਚਲੋ ਜੋ ਜ਼ਿੰਮੇਵਾਰੀਆਂ ਨਾ ਜਿੱਥੇ ਜਿੱਥੇ ਹੈਗੀਆਂ ਨੇ ਉਹ ਨਿਭਾਉਣੀਆਂ ਨੇ ਹੈ ਨਾ। ਵੀ ਆਖਰਕਾਰ ਤਾਂ ਆਪਦੇ ਘਰੇ ਹੀ ਜਾ ਕੇ ਹੈ ਨਾ ਵੀ ਉਹ ਹੁੰਦਾ ਏ।
ਕੰਮ ਤਾਂ ਆਪਦਾ ਹੀ ਘਰ ਆਉਂਦਾ, ਧੀਆਂ ਦਾ ਜੀ ਕੋਈ ਘਰ ਨਹੀਂ ਹੁੰਦਾ, ਨਾ ਪੇਕੇ ਨਾ ਧੀ। ਪਹਿਲਾਂ ਕਹਿ ਦਿੰਦੇ ਨੇ ਵੀ ਬੇਗਾਨੇ ਘਰ ਜਾਣਾ ਹੈ ਨਾ, ਸਹੁਰੇ ਕਹਿ ਦਿੰਦੇ ਨੇ ਬੇਗਾਨੇ ਘਰੋਂ ਆਈ ਆ, ਧੀ ਦਾ ਕੋਈ ਘਰ ਨਹੀਂ ਹੈਗਾ। ਚਲੋ ਹੁਣ ਹਰ ਇੱਕ ਹੈ ਨਾ ਮਤਲਬ ਸੋਚ ਚੇਂਜ ਹੋਈ ਜਾਂਦੀ ਹੈ ਇਹ ਚੀਜ਼ ਦੀ, ਪਰ ਕਹਿੰਦੇ ਹੁੰਦੇ ਨੇ ਵੀ ਇੱਕ ਲੇਡੀਜ਼ ਹੈ ਨਾ ਮੈਰਿਜ ਤੋਂ ਦੂਜੇ ਦਿਨ ਵੀ ਕੋਈ ਗੱਲ ਕਰੂਗੀ ਤਾਂ ਕਹੂਗੀ ਵੀ ਹਾਂ ਸਾਡੇ ਆਏ ਆ ਵੀ, ਪਰ ਇੱਕ ਮਰਦ ਕਦੇ ਵੀ ਆਪਦੇ ਸਹੁਰੇ ਘਰ ਨੂੰ ਆਪਣਾ ਘਰ ਕਹਿ ਕੇ ਕਦੇ ਨਹੀਂ ਗੱਲ ਕਰਦੇ ਹੈਗੇ। ਕੀ ਇਹ ਗੱਲ ਸਹੀ ਆ ਜਾਂ ਗਲਤ ਆ ਹੈ ਨਾ, ਵੀ ਤੁਸੀਂ ਇਹ ਚੀਜ਼ ਮੈਨੂੰ ਜ਼ਰੂਰ ਦੱਸਿਓ ਹੈ ਨਾ। ਵੀ ਜਾਣੀ ਇਹ ਹੁਣ ਵੀ ਬਹੁਤ ਗੱਲਾਂ ਦੇ ਵਿੱਚ ਬਹੁਤ ਮਤਲਬ ਕੁਛ ਬਹੁਤ ਪਰਸੈਂਟ ਹੈਗੀ ਆ ਇਹ ਚੀਜ਼ ਹੈ ਨਾ। ਚਲੋ ਹਾਂ, ਪਹਿਲਾਂ ਨਾਲੋਂ ਹਰ ਚੀਜ਼ ਚੇਂਜ ਹੋਈ ਜਾਂਦੀ ਆ, ਉਹ ਚੀਜ਼ ਆਪਾਂ ਐਗਰੀ ਕਰਦੇ ਹਾਂ ਚੀਜ਼ ਨਾਲ, ਪਰ ਜਿਵੇਂ ਲੇਡੀਜ਼ ਸਹੁਰੇ ਘਰ ਨੂੰ ਆਪਣਾ ਘਰ ਕਹਿ ਕੇ ਗੱਲਾਂ ਕਰਦੀਆਂ ਨੇ, ਵੀ ਮਰਦ ਉਹ ਗੱਲ ਨਹੀਂ ਕਰਦੇ ਹੈਗੇ ਹੈ ਨਾ। ਬਾਕੀ ਜੀ ਜਿਹੜੇ ਕਹਿੰਦੇ ਨੇ ਉਹਨਾਂ ਨੂੰ ਨਹੀਂ ਆਪਾਂ ਕਹਿੰਦੇ ਹੈਗੇ, ਵੀ ਕਿਤੇ ਭਰਾ ਆ ਕੇ ਕਹਿਣ ਹੈ ਨਾ, ਵੀ ਸਾਰਿਆਂ ਨੂੰ ਹੀ ਕਹਿੰਦੇ ਆ। ਬਸ ਜੀ ਕਾਫੀ ਦਿਨ ਹੋ ਗਏ ਸੀ ਆਪਣੇ ਏ ਸੀ ਦੀਆਂ ਜਾਲੀਆਂ ਸਾਫ਼ ਨਹੀਂ ਸੀ ਕੀਤੀਆਂ ਹੋਈਆਂ, ਉਹਦੇ ਕਰਕੇ ਬਸ ਅੱਜ ਸਰਦਾਰ ਜੀ ਦਾ ਮਨ ਸੀਗਾ, ਚੱਲ ਕਹਿੰਦੇ ਮੈਂ ਜਾਲੀਆਂ ਸਾਫ਼ ਕਰਦੀਆਂ ਨੇ ਕਰਨੀਆਂ ਨੇ, ਵੀ ਚੱਲ ਮੈਂ ਜਾਲੀਆਂ ਸਾਫ਼ ਕਰਕੇ, ਉਹਨਾਂ ਨੇ ਜਾਣਾ ਸੀਗਾ ਨਹਾਉਣ, ਤਾਂ ਕਰਕੇ ਕਹਿੰਦੇ ਚੱਲ ਮੈਂ ਬਾਅਦ ਵਿੱਚ ਨਹਾਉਣਾ, ਪਹਿਲਾਂ ਵੀ ਜਾਲੀਆਂ ਵੀ ਸਾਫ਼ ਕਰ ਦੇਵਾਂ, ਵੀ ਜਦ ਨੂੰ ਨਾਲੇ ਥੋੜ੍ਹਾ ਜਿਹੇ ਰੂਮ ਦੇ ਵਿੱਚ ਕੂਲਿੰਗ ਹੋ ਜੂਗੀ। ਬਸ ਜੀ ਮੈਂ ਉਹਨਾਂ ਨਾਲ ਜਾਲੀਆਂ ਫੜਾ ਕੇ ਉਹਨਾਂ ਨੂੰ ਆ ਗਈ ਸੀ ਮੈਂ ਸਬਜ਼ੀ ਬਣਾਉਣ, ਕਿਉਂਕਿ ਵੈਸੇ ਆਲਰੇਡੀ ਸਾਡੇ ਮਤਲਬ ਕਿਚਨ ਦਾ ਕੰਮ ਹੋਇਆ ਹੋਇਆ ਸੀ ਕੰਪਲੀਟ, ਪਰ ਥੋੜ੍ਹਾ ਦੁੱਧ ਰਹਿੰਦਾ ਸੀ ਗਰਮ ਕਰਨ ਤੋਂ। ਵੈਸੇ ਸੁਬਾਹ ਗਰਮ ਕਰ ਲੈਂਦੀ ਹੁੰਦੀ ਹਾਂ ਜੀ ਮੈਂ, ਜਿਹੜਾ ਸ਼ਾਮ ਨੂੰ ਲੋੜ ਪੈਂਦੀ ਹੈ, ਪਰ ਥੋੜ੍ਹਾ ਬਹੁਤਾ ਜੇ ਘੱਟ ਵੱਧ ਹੁੰਦਾ ਨਾ, ਉਹਨੂੰ ਹੀ ਦੇਣੀ ਪੈਂਦੀ ਆ ਉਬਾਲੀ। ਦਾਲ ਸਾਡੀ ਪਈ ਸੀਗੀ ਕੱਲ੍ਹ ਵਾਲੀ, ਉਹ ਜਿਹੜੀ ਬਣਾਈ ਸੀ ਉਹ ਬਚ ਗਈ ਸੀ, ਉਹਦੇ ਕਰਕੇ ਬਸ ਹੁਣ ਹੋਈ ਸੀ ਫਤਿਹ ਨੂੰ ਵੀ ਮੰਮਾ ਪਨੀਰ ਭੁਰਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਉਹ ਪਨੀਰ ਹਜੇ ਜਿਹੜਾ ਬਣਾ ਮਤਲਬ ਜਮਾ ਕੇ ਰੱਖਿਆ ਹੋਇਆ ਸੀਗਾ ਨਾ, ਉਹ ਬਣਿਆ ਪਿਆ ਸੀਗਾ, ਉਹੀ ਪਿਆ ਸੀਗਾ, ਉਹ ਬਣਾਇਆ ਨਹੀਂ ਸੀ। ਤਾਂ ਕਰਕੇ ਉਹ ਇੱਥੇ ਮੈਂ ਲੱਗੀ ਸੀ ਫਤਿਹ ਨੂੰ ਨਾਲੇ ਪਨੀਰ ਭੁਰਜੀ, ਮੈਂ ਕਿਹਾ ਨਾਲੇ ਦੁੱਧ ਗਰਮ ਕਰ ਲੈਂਦੀ ਹਾਂ, ਨਾਲ ਫਿਰ ਮੈਂ ਮੋਰਨਿੰਗ ਟਾਈਮ ਲਈ ਬਲੈਕ ਚਨੇ ਉਹ ਭਿਉਣ ਰ ਲੱਗੀ ਸੀਗੀ। ਮੈਂ ਕਿਹਾ ਵੀ ਚਲੋ ਉਹਨਾਂ ਨੂੰ ਭਿਉਂ ਕੇ ਰੱਖ ਦਿੰਦੀ ਹਾਂ, ਵੀ ਫਿਰ ਹੁਣ ਮੋਰਨਿੰਗ ਟਾਈਮ ਆਪਾਂ ਨੂੰ ਦਾਲ ਸਬਜ਼ੀ ਬਣਾਉਣੀ ਪੈਣੀ ਆ, ਵੀ ਹੁਣ ਦਾ ਸਰ ਜੂਗਾ, ਕਿਉਂਕਿ ਜੀ ਸ਼ਾਮ ਨੂੰ ਇਹੀ ਦਿੱਕਤ ਆਉਂਦੀ ਹੈ ਬਸ, ਜੇ ਜਿਸ ਦਿਨ ਇਹ ਹੋ ਜਾਂਦਾ ਨਾ ਵੀ ਅੱਜ ਸਬਜ਼ੀ ਹੈਗੀ ਆ, ਫਿਰ ਸਵੇਰ ਟਾਈਮ ਔਖਾ ਹੋ ਜਾਂਦਾ, ਕਿਉਂਕਿ ਸਵੇਰ ਟਾਈਮ ਨਾ ਬਹੁਤ ਕੰਮ ਹੋ ਜਾਂਦੇ ਨੇ। ਕੁਛ ਫਤਿਹ ਦੇ ਪਾਪਾ ਨੇ ਵੀ ਜਾਣਾ ਹੁੰਦਾ, ਫਿਰ ਸਾਨੂੰ ਉੱਧਰ ਧਾਰ ਵਗੈਰਾ ਦਾ ਵੀ ਕੰਮ ਕਰਨਾ ਪੈਂਦਾ ਹੈ ਨਾ, ਉਹ ਚੀਜ਼ ਦਾ ਵੀ ਹੋ ਜਾਂਦਾ ਹੈ ਨਾ। ਕੁਛ ਸਵੇਰੇ ਸਵੇਰੇ ਜਿਵੇਂ ਆਪਾਂ ਨੂੰ ਐਂ ਕੋਈ ਕਾਹਲੀ ਹੋਵੇ, ਫਿਰ ਟਾਈਮ ਵੀ ਜਲਦੀ ਜਲਦੀ ਭੱਜਦਾ ਏ। ਬਸ ਮੈਂ ਫਤਿਹ ਨੂੰ ਪਨੀਰ ਭੁਰਜੀ ਬਣਾਈ ਸੀ, ਸਿੰਪਲ ਜਿਹੀ ਬਣਾਈ ਸੀ। ਪਿਆਜ਼ ਨਾ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਲਰ ਚੇਂਜ ਕਰ ਦਿੰਦੀ ਹਾਂ, ਜ਼ਿਆਦਾ ਨਹੀਂ ਕਰਦੀ ਹੈਗੀ। ਜੇ ਆਪਾਂ ਨਾ ਥੋੜ੍ਹਾ ਜਿਹਾ ਜ਼ਿਆਦਾ ਇਹਦਾ ਕਲਰ ਚੇਂਜ ਕਰ ਲੈਂਦੇ ਹਾਂ, ਫਿਰ ਉਹ ਨਾ ਪਨੀਰ ਦੇ ਵਿੱਚ ਅਲੱਗ ਜਿਹਾ ਹੀ ਦਿਖਦਾ ਏ। ਜੇ ਆਪਾਂ ਥੋੜ੍ਹਾ ਜਿਹਾ ਲਾਈਟ ਜਿਹਾ ਹੀ ਕਲਰ ਰੱਖਦੇ ਨਾ, ਫਿਰ ਉਹ ਜ਼ਿਆਦਾ ਵਧੀਆ ਬਣਦੀ ਆ, ਫਿਰ ਉਹ ਨਾਲੇ ਪਨੀਰ ਦੇ ਵਿੱਚ ਦਿਖਦਾ ਵੀ ਨਹੀਂ ਹੈਗਾ। ਬਸ ਜੀ ਮੈਂ ਲੂਣ ਮਿਰਚ ਪਾ ਕੇ ਥੋੜ੍ਹਾ ਜਿਹਾ ਧਨੀਆ ਪਾਊਡਰ ਅਤੇ ਥੋੜ੍ਹਾ ਜਿਹਾ ਗਰਮ ਮਸਾਲਾ, ਹੋਰ ਮੈਂ ਜ਼ਿਆਦਾ ਇਹਦੇ ਵਿੱਚ ਅਦਰਕ ਵਗੈਰਾ ਜਾਂ ਲਸਣ ਵਗੈਰਾ ਉਹ ਨਹੀਂ ਸੀ ਪਾਇਆ ਹੈਗਾ।
ਅੱਜ ਕੰਮ ਕਾਰ ਇਹ ਕਰਕੇ ਵਧੇ ਹੋਏ ਸੀਗੇ ਵੀ ਇਹ ਜਿਹੜਾ ਆਪਣੇ ਮਤਲਬ ਛੋਟਾ ਗੇਟ ਬਾਹਰਲੀ ਸਾਈਡ ਨਿਕਲਦਾ ਨਾ, ਉਹ ਇੱਟਾਂ ਦਾ ਕੰਮ ਛੇੜਿਆ ਸੀ ਅੱਜ ਮੈਂ। ਮੈਨੂੰ ਕਹਿੰਦੇ ਵੀ ਛੁੱਟੀ ਵਾਲੇ ਦਿਨ ਬਸ ਮੇਰੇ ਤੋਂ ਇਹੀ ਇਹਦੇ ਕਰਕੇ ਟੱਬਰ ਡਰ ਜਾਂਦਾ ਵੀ ਨਾ ਇਹਨੇ ਟਿਕਣਾ, ਨਾ ਇਹਨੇ ਟਿਕਣ ਦੇਣਾ, ਵੀ ਇਹ ਛੁੱਟੀ ਵਾਲੇ ਦਿਨ ਵਾਸਤੇ ਇਹਨੇ ਕੋਈ ਨਾ ਕੋਈ ਕੰਮ ਕੱਢ ਕੇ ਰੱਖਿਆ ਹੋਇਆ ਹੁੰਦਾ। ਇਹਦੇ ਸਾਨੂੰ ਇਹ ਦਿੱਕਤ ਆਉਂਦੀ ਸੀ ਜੇ ਜਿਵੇਂ ਹੁਣ ਇਹ ਬਾਹਰ ਆਹ ਪਾਈਪ ਲੱਗਿਆ ਹੋਇਆ ਨਾ ਬਾਹਰ, ਮਤਲਬ ਖੇਤ ਦੇ ਵਿੱਚ ਪਾਣੀ ਦਿੰਦੇ ਹਾਂ, ਫਿਰ ਉਹ ਜਿੱਥੋਂ ਕਿਤੋਂ ਲੀਕ ਹੁੰਦਾ ਹੁੰਦਾ ਨਾ, ਉਹ ਗਿੱਲੀ ਹੋ ਕੇ ਮਿੱਟੀ ਗਾਰਾ ਬਣ ਜਾਂਦਾ ਅਤੇ ਫਿਰ ਜਦੋਂ ਆਪਾਂ ਪਸ਼ੂ ਅੰਦਰ ਬਾਹਰ ਕੱਢਦੇ ਹਾਂ, ਅੰਦਰ ਬਾਹਰ ਬੰਨ੍ਹਦੇ ਹਾਂ ਜਾਂ ਅੰਦਰ ਬੰਨ੍ਹਦੇ ਹਾਂ ਨਾ, ਜਾਂ ਆਪ ਵੀ ਲੰਘਦੇ ਕਰਦੇ ਹਾਂ, ਫਿਰ ਉਹ ਜਿਵੇਂ ਥੋੜ੍ਹਾ ਜਿਹਾ ਸਖਤ ਹੋ ਜਾਂਦਾ, ਫਿਰ ਜਿਵੇਂ ਉਹ ਪੈਰਾਂ ਨਾਲ ਨਾ ਸਾਰਾ ਅੰਦਰ ਆਈ ਜਾਂਦਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇਹ ਥੋੜ੍ਹੀ ਜਿਹੀ ਇੱਟਾਂ ਲੱਗ ਜਾਣਗੀਆਂ, ਵੀ ਸ਼ਾਇਦ ਥੋੜ੍ਹੀ ਜਿਹੀ ਮੈਨੂੰ ਉਮੀਦ ਆ ਵੀ ਮਿ ਉਹ ਘੱਟ ਜੂਗੀ, ਹੈ ਨਾ। ਬਾਕੀ ਜੀ ਹੁਣ ਦੇਖਦੇ ਹਾਂ। ਓਕੇ ਬਾਏ, ਟੇਕ ਕੇਅਰ, ਕੱਲ੍ਹ ਨੂੰ ਲੈ ਕੇ ਆਵਾਂਗੇ ਨਵਾਂ।